ਮਾਚਾ ਵਸਤੀ ਇਹ ਸਰ ਅ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾ ਵਿਰੋਧ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅਸੀਂ ਜੰਗੀ ਪੱਦਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ ਅ ਅੰਮ੍ਰਿਤਸਰ ਰੂਲਰ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ ਜਿਹੜਾ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ ਜਿਹੜਾ ਦਿਨ ਦਿਹਾੜੇ ਮੋਡਲ ਟਾਊਨ ਦੇ ਵਿੱਚ ਲੱਕੀ ਅਬਰਾਏ ਦਾ ਕਤਲ ਕੀਤਾ ਗਿਆ ਸੀਗਾ ਉਹਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਕਿਊਜ਼ਡ ਹੈਗਾ ਉਸ ਨੂੰ ਅੱਜ ਅੰਮ੍ਰਿਤਸਰ ਰੂਲਰ ਪੁਲਿਸ ਨੇ ਆਫਟਰ ਬਰੀਫ ਐਕਸਚੇਂਜ ਆਫ ਫਾਇਰ ਗ੍ਰਫਤਾਰ ਕੀਤਾ ਹੈਗਾ ਜਿਸ ਦੀ ਪਹਿਚਾਨ ਸ਼ਮਿੰਦਰ ਸਿੰਘ ਦੇ ਵਜੋਂ ਹੋਈ ਹੈਗੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅੰਮ੍ਰਿਤਸਰ ਰੂਲਰ ਸ਼੍ਰੀ ਸਹਿਲ ਮੀਰ ਜੀ ਦੀ ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਲਕੀ ਅਬਰਾਏ ਦੇ ਕਤਲ ਦੇ ਵਿੱਚ ਜਿਹੜਾ ਵਾਂਚਿਤ ਇੱਕ ਅਕਿਊਜ਼ਡ ਹੈਗਾ ਉਸ ਦੀ ਕੋਈ ਹਰਕਤ ਘਰਿੰਡਾ ਥਾਣੇ ਦੇ ਵਿੱਚ ਖਾਸਾ ਦੇ ਏਰੀਆ ਦੇ ਵਿੱਚ ਆਰੀ ਹੈਗੀ ਹੈ ਇਮੀਡੀਏਟਲੀ ਬਿਨਾ ਕਿਸੇ ਸਮੇਂ ਗਵਾਏ ਸਹਿਲ ਮੀਰ ਜੀ ਨੇ ਅ ਅਧਿਅਤਿਆਵਾਰ ਰੈਸਪੀ ਡੀ ਯਾਦਵਿੰਦਰ ਡੀਐਸਪੀ ਠਾਰੀ ਅਤੇ ਐਸਐਚਓ ਅਮਨ ਦੀਆਂ ਪਟੀਆਂ ਦਾ ਗਠਨ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਅਤੇ ਹੰਭੂਸ਼ ਲਾਏ ਗਏ ਜਿਸ ਦੇ ਵਿੱਚ ਸਾਨੂੰ ਕੋਲੇ ਇੱਕ ਭਰੋਸੇਯੋਗ ਜਿਹੜੀ ਸਾਡੀ ਇਤਲਾਹ ਸੀਗੀ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਵੀ ਸੀਗੀ ਜਦੋਂ ਅਸੀਂ ਸ਼ਮਿੰਦਰ ਜਿਹੜੇ ਜਿਹਦੀ ਪਛਾਣ ਸ਼ਮਿੰਦਰ ਹੋਈ ਹੈ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ ਹੈ ਸਾਰੀ ਵਾਧਾ ਨੂੰ ਜਿਹੜੀ ਸੜਕ ਜਾਂਦੀ ਹੈ ਮੇਨ ਸੜਕ ਹੈ ਇਹ ਇਹਦੇ ਵਿੱਚ ਜਦੋਂ ਇਸ ਨੇ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਇਹ ਮੋਟਰਸਾਈਕਲ ਤੋਂ ਢਿੱਕਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜ ਤੋੜ ਫਾਇਰਿੰਗ ਕੀਤੀ ਹੈਗੀ ਹੈ ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈ ਕਾਬੂ ਕਰ ਲਿੱਤਾ ਗਿਆ ਹੈਗਾ ਹੁਣ ਤੱਕ ਜੋ ਅਸੀਂ ਮੌਕੇ ਦੇ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੌਲਾਜਾ ਕੀਤਾ ਹਲੇ ਕਰ ਰਹੀ ਹੈਗੀ ਹੈ ਉਹਦੇ ਵਿੱਚੋਂ ਇੱਕ 30 ਬੋਰ 30 ਕੈਲੀਬਰ ਬਰੇਟਾ ਮੇਡ ਇਨ ਇਟਲੀ ਦੀ ਜਿਹੜੀ ਇਸ ਤੋਂ ਪਿਸਤਲ ਬਰਾਮਦ ਹੋਈ ਹੈ ਦੋ ਥੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਇਹਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛਗਿਛ ਹੋਏਗੀ ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਲੱਕੀ ਉਬਰਾਏ ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ ਉਹਦੇ ਵਿੱਚੋਂ ਇੱਕ ਅਕਿਊਜ਼ ਨੂੰ ਅੰਮ੍ਰਿਤਸਰ ਰੋਲਰ ਪੁਲਿਸ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਪਰ ਇੱਥੇ ਪੁੱਛਿਆ ਸੀ ਕੀ ਕਰਨਾ ਅਸੀਂ ਇਥੇ ਦੇਖੋ ਜਿਹੜਾ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹੀ ਗੱਲ ਪਤਾ ਲੱਗੀ ਸੀ ਇੱਥੇ ਕੋਈ ਆਪਣਾ ਲੈ ਰਿਆ ਸੀ ਇਹਦੀ ਮੂਵਮੈਂਟ ਸੀ ਇਹ ਤਾਂ ਹੁਣ ਪੁੱਛ ਕੇ ਹੀ ਤੋਂ ਪਤਾ ਲੱਗੇਗਾ ਕਿ ਇੱਥੇ ਇਹਦੇ ਆਣ ਦਾ ਮਕਸਦ ਕੀ ਸੀ ਕੋਈ ਹੋਰ ਵਾਰਦਾਤ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈ ਡਾਊਟ ਸੀ ਜਿੱਥੇ ਉਹ ਆਣਾ ਉਹ ਇੱਕ ਜਿਹੜਾ ਹੈਗਾ ਤਫ਼ਤੀਸ਼ ਦਾ ਵਿਸ਼ਾ ਹੈਗਾ ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਿਲ ਹੋਏਗਾ ਅਸੀਂ ਤਫ਼ਤੀਸ਼ ਕਰਾਂਗੇ ਉਸ ਸਮੇਂ ਤੁਹਾਨੂੰ ਅਪਡੇਟ ਕਰ ਦਿਆਂਗੇ ਸ਼ਮਿੰਦਰ ਇਹ ਮੋਡਲ ਟਾਊਨ ਦੇ ਨੇੜੇ ਇੱਕ ਮਿੱਠਾਪੁਰ ਪਿੰਡ ਹੈਗਾ ਉਥੋਂ ਰਹਿਣ ਵਾਲਾ ਹੈਗਾ ਇਹ ਲੱਕੀ ਐਬਰਾਏ ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਕੱਲ ਤੋਂ ਮੱਟ ਮਰਤੇਪ ਸੀ ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈ ਗਲੋਰੀਫਾਈ ਨਹੀਂ ਕਰਨਾ ਚਾਹੁੰਗਾ ਬਦਮਾਸ਼ਾਂ ਨੂੰ ਪਰ ਅਸੀਂ ਜਿਹਨਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ ਜਿਹੜਾ ਇਹਦਾ ਦੂਸਰਾ ਸਾਥੀ ਹੈ ਉਸ ਨੂੰ ਵੀ ਸਾਡੇ ਕੋਲੇ ਵਾਈਟਲ ਕਲੂਜ਼ ਹੈਗੇ ਆ ਉਹਦੇ ਬਾਰੇ ਵੀ ਹਿਊਮਨ ਇੰਟੈਲੀਜੈਂਸ ਦਾ ਟੈਕਨੀਕਲ ਇੰਟੈਲੀਜੈਂਸ ਉਸ ਨੂੰ ਵੀ ਅਸੀਂ 체ਤੀ ਗ੍ਰਫਤਾਰ ਕਰਾਂਗੇ। ਇਹ ਰਿਪੋਰਟ ਦੀ ਹੈ ਸਿਵਲ ਕੋਰਟ ਕ੍ਰਿਮੀਨਲ ਕੋਰਟ ਹੈ ਪਿਲਾ ਕੋਈ ਕਿਊਜ਼ ਹੈਗਾ ਜਿਹਦੇ ਜਿਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਲੱਕੀ ਉਬਰਾਏ ਦੇ ਉੱਤੇ। ਨਹੀਂ ਇਹ ਇਹਦੇ ਵਿੱਚ ਦੋ ਕਿਊਜ਼ ਸੀਗੇ। ਇਹਦੇ ਵਿੱਚ ਇਹ ਜਿਹੜਾ ਜਿਹੜਾ ਸਕੂਟਰੀ ਚਲਾ ਰਿਹਾ ਪਰ ਇਹਦੇ ਕੋਲ ਵੀ ਪਿਸਤਲ ਸੀਗੀ ਇਨ ਕੇਸ ਵੀ ਉਹ ਕੋਈ ਫਾਇਰਿੰਗ ਸਾਨੂੰ ਕਰਨੀ ਪੈਂਦੀ ਹੈ ਤੇ ਦੂਜੀ ਕਰਾਂਗੇ ਜੋ ਹਲੇ ਮੈਂ ਇਹ ਤੋਂ ਪੁੱਛਿਆ ਹੈਗਾ। ਕ੍ਰਿਮੀਨਲ ਰਿਪੋਰਟ ਹੈ ਸਰ। ਕ੍ਰਿਮੀਨਲ ਕੋਰਟ ਹੈਗਾ ਕੋਈ ਜ਼ਿਆਦਾ ਖਾਸ ਨਹੀਂ ਹੈਗਾ ਪਰ ਹੈਗਾ ਇਹ ਕੋਈ ਕ੍ਰਿਮੀਨਲ ਇੱਕ ਅਦਾ ਇੱਕ ਕੇਸ ਜੋ ਹਲੇ ਤੱਕ ਪਤਾ ਲੱਗਿਆ ਹੈਗਾ। ਸੇ ਮਾਧਮ ਰਾਈ ਤੁਸੀਂ ਇਹ ਕਿਸ ਲਈ ਆ ਦਿਓਣਾ ਚਾਹੋਗੇ ਪੰਜਾਬ ਦਾ ਜੋ ਮਾਹੌਲ ਖਰਾਬ ਕਰ ਰਹੇ ਨੇ ਉਹਨਾਂ ਸਰਪਲੈਕਸਾਂ ਗੈਂਗਸ ਤੋਂ ਦੇਖੋ ਮੈਂ ਤੁਹਾਡੇ ਮਾਧਿਅ ਭਰਾਹੀਂ ਤੁਸੀਂ ਇੱਕ ਸੋਸਾਇਟੀ ਦਾ ਬਹੁਤ ਹੀ ਇੰਪੋਰਟੈਂਟ ਅੰਗ ਹੋ ਮੈਂ ਤੁਹਾਡੇ ਰਾਹੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਬਦਮਾਸ਼ ਨੇ ਉਹਨਾਂ ਦੇ ਬਹਿਕਾਵੇ ਵਿੱਚ ਨਾ ਆਉਣ ਕੁਝ ਚੰਦ ਪੈਸਿਆਂ ਲਈ ਕੁਝ ਚੰਦ ਲਾਲਚ ਲਈ ਇਹਨਾਂ ਨੂੰ ਨਸ਼ੇ ਤੇ ਲਾ ਲੈਂਦੇ ਨੇ ਇਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਤੁਹਾਡਾ ਪਾਸਪੋਰਟ ਬਣਾ ਕੇ ਬਾਹਰ ਕੱਢ ਲਾਂਗੇ ਇਹਦੇ ਵਿੱਚ ਬਿਲਕੁਲ ਭ੍ਰਮਚਨਾਨ ਤੁਹਾਡੇ ਪਿੱਛੇ ਤੁਹਾਨੂੰ ਪਤਾ ਹੀ ਇਹ ਕਿੰਨੇ ਬੰਦਿਆਂ ਨੂੰ ਅਸੀਂ ਬਾਹਰੋਂ ਵੀ ਵਾਪਸ ਲੈ ਕੇ ਆਏ ਆ ਤਾਂ ਇਸ ਕਰਕੇ ਦੁਨੀਆ ਦਾ ਕੋਈ ਵੀ ਕੋਨਾ ਸੇਫ ਨਹੀਂ ਹੈਗਾ ਕਾਨੂੰਨ ਦੇ ਜਿਹੜੇ ਹੱਥ ਹੈ ਬਹੁਤ ਲੰਬੇ ਨੇ ਇਹਨਾਂ ਦੀ ਗਿੱਚੀ ਤੱਕ ਅੱਜ ਪਹੁੰਚਣ ਕੱਲ ਪਹੁੰਚਣ ਪਰ ਪਹੁੰਚਣਗੇ ਜ਼ਰੂਰ ਮੈਂ ਆਪਦੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਇਹ ਜੋ ਗੱਲ ਕਰਾਂਗਾ ਕਿ ਸਾਰੇ ਜਿਹੜੇ ਭਟਕੇ ਹੋਏ ਨੌਜਵਾਨ ਹੈ ਉਹ ਮੇਨਸਟ੍ਰੀਮ ਦੇ ਵਿੱਚ ਆਣ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਕਿੱਤੇ ਦੀ ਕਮੀ ਨਹੀਂ ਆਪਣਾ ਹੁਨਰ ਆਪਣਾ ਸਿੱਖਣ ਇਥੇ ਹੀ ਆਪਣੀ ਰੋਜ਼ੀ-ਰੋਟੀ ਕਮਾਉਣ ਅਤੇ ਆਪਣੀ ਇੱਜ਼ਤ ਦੀ ਜ਼ਿੰਦਗੀ ਜੀਣ